ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥਾਰ ਵਾਲੀ ਬੀਬੀ ਨੇ ਇੱਕ ਕਾਰਾ ਹੋਰ ਕਰਤਾ। ਉਹ ਕਾਰਾ ਤਾਂ ਹੋਣਾ ਹੀ ਸੀ, ਜਦੋਂ ਬੀਬੀ ਦਾ ਮੋਹ ਮੁਹੱਬਤ ਵੱਡਿਆਂ ਨਾਲ ਹੋਵੇ, ਫਿਰ ਛੋਟੇ ਤਾਂ ਟੰਗੇ ਜਾਣਗੇ ਜਨਾਬ। ਇਹ ਹਰਵੰਸ ਸਿੰਘ ਡੀਐਸਪੀ ਉਹੀ ਹੈ ਜਿਹੜੇ ਥਾਰ ਵਾਲੀ ਬੀਬੀ ਨੂੰ ਪੇਸ਼ੀਆਂ ਤੇ ਲੈ ਕੇ ਜਾਂਦੇ ਸੀ। ਫਾਈਲ ਸਾਰੀ ਇਹਨਾਂ ਦੇ ਕੋਲ ਸੀ। ਅੱਜ ਡੀਐਸਪੀ ਹਰਬੰਸ ਸਿੰਘ ਬਠਿੰਡਾ ਨੂੰ ਸਸਪੈਂਡ ਕਰ ਦਿੱਤਾ ਗਿਆ। ਕਿਉਂ ਕਰ ਦਿੱਤਾ ਗਿਆ? ਇਲਜ਼ਾਮ ਇਹ ਲਾਏ ਕਿ ਡੀਐਸਪੀ ਸਾਹਿਬ ਦੇ ਜਿਹੜੇ ਸਬੰਧ ਨੇ, ਉਹ ਡਰੱਗ ਯਾਨੀ ਕਿ ਨਸ਼ਾ ਤਸਕਰਾਂ ਦੇ ਨਾਲ ਨੇ। ਮਤਲਬ ਇਹ ਹੋਇਆ ਕਿ ਜਿਹੜੀ ਸਾਡੀ ਬੀਬੀ ਸੀ ਨਾ, ਉਹਨੂੰ ਅਰੂਸਾ ਕਹਿ ਲਓ ਜਾਂ ਕੋਈ ਹੋਰ ਨਾਮ ਦੇ ਲਓ, ਵੀ ਉਹਨੂੰ ਕਿਉਂ ਫਸਾਇਆ ਗਿਆ, ਕਿਉਂ ਉਲਝਾਇਆ ਗਿਆ। ਮਤਲਬ ਇਹ ਸੀ ਵੀ ਥੋੜ੍ਹਾ ਜਿਹਾ ਗੋਲ ਮੋਲ ਕਿਉਂ ਨਾ ਕੀਤਾ ਗਿਆ, ਉਹ ਮੁੱਦੇ ਨੂੰ ਠੰਡੇ ਬਸਤੇ ਵਿੱਚ ਕਿਉਂ ਨਾ ਪਾਇਆ ਗਿਆ? ਸਵਾਲ ਇਹੀ ਹੋਣੇ ਨੇ। ਤੇ ਹੁਣ ਵਿਜੀਲੈਂਸ ਨੇ ਜਿਹੜਾ ਸ਼ਿਕੰਜਾ ਕੱਸਿਆ ਹੋਇਆ ਹੈ, 20-30 ਕਰੋੜ ਰੁਪਈਆ ਇੱਧਰ ਉੱਧਰ ਹੋਇਆ ਹੋਣਾ। ਜਦੋਂ ਜਨਾਬ 500-700 ਕਰੋੜ ਦਾ ਨਸ਼ਾ ਵੇਚਿਆ ਹੋਵੇ ਨਾ, ਫਿਰ 20-30 ਕਰੋੜ ਰੁਪਈਆ ਤਾਂ ਰੂੰਗਾ ਲੈਣ ਵਾਲੇ ਵੀ ਕਮਾ ਜਾਂਦੇ ਹੁੰਦੇ ਆ। ਤੁਸੀਂ ਲਾਲਿਆਂ ਦੀ ਦੁਕਾਨ ਤੇ ਪਹਿਲਾਂ ਜਾਂਦੇ ਸੀ ਨਾ, 5 ਰੁਪਈਆਂ ਦਾ ਸੌਦਾ ਤੇ ਚਾਰ ਖੁੱਲੀਆਂ ਖਿੱਲਾਂ ਕਹਿੰਦੇ ਨੇ ਉਹਨਾਂ ਨੂੰ, ਉਹ ਦੇ ਦਿੰਦੇ ਸੀ ਬੱਚੇ ਨੂੰ, ਜਾਂ ਛੋਟੀ ਜਿਹੀ ਟੌਫੀ ਸੰਤਰੇ ਵਾਲੀ ਸੁਣੀ ਹੋਣੀ, ਇੱਕ ਗੋਲ ਜਿਹੀ ਆਉਂਦੀ ਸੀ ਜਿਹਦੇ ਵਿੱਚ ਇੱਕ ਪਲਾਸਟਿਕ ਦੀ ਸ਼ਾਂਪ ਨਿਕਲਦੀ ਹੁੰਦੀ ਸੀ, ਉਹ ਬੱਚਿਆਂ ਨੂੰ ਖੁਸ਼ ਕਰਨ ਵਾਸਤੇ। ਇੱਕ ਲੋਲੀਪੌਪ ਹੁੰਦਾ ਸੀ, ਡੱਕੇ ਤੇ ਥੋੜ੍ਹੀ ਜਿਹੀ ਖੰਡ ਲਾ ਕੇ ਉਹ ਰੂੰਗਾ ਮਿਲਦਾ ਸੀ। ਤੇ ਹੁਣ ਰੂੰਗਾ ਲੱਖਾਂ ਵਿੱਚ, ਕਰੋੜਾਂ ਵਿੱਚ। ਜੇ ਕਿਲੋ ਹੈਰੋਇਨ ਫੜੀ ਆ ਤਾਂ 20-30 ਲੱਖ ਰੁਪਏ ਉਹਦੇ ਵਿੱਚੋਂ ਰੂੰਗਾ ਹੀ ਹੁੰਦਾ ਜੀ। ਤੇ ਹੁਣ ਉਹ ਬੀਬੀ ਦੇ ਉਹ ਕਾਰਨਾਮੇ ਜਿਹੜੇ ਕੱਚੇ ਚਿੱਠੇ ਸੀ, ਬਹੁਤ ਲੰਬੇ ਚੌੜੇ ਸੀ। ਜਦੋਂ ਵਾਰਿਸ ਸ਼ਾਹ ਨੇ ਹੀਰ ਲਿਖੀ ਆ ਨਾ, ਉਦੋਂ ਬੜਾ ਰੌਲਾ ਰੱਟਾ ਚੱਲਦਾ ਸੀ, ਬੰਦੇ ਮਾਰੇ ਜਾ ਰਹੇ ਸੀ, ਪਰ ਵਾਰਿਸ ਸ਼ਾਹ ਇੱਕ ਇਕਾਂਤ ਜਗ੍ਹਾ ਵਿੱਚ ਬੈਠਾ, ਹੀਰ ਕਦੋਂ ਜੰਮੀ, ਰਾਂਝਾ ਕਿੱਥੇ ਜੰਮਿਆ, ਮੱਝੀਆਂ ਕਿਵੇਂ ਚਾਰੀਆਂ, ਚੂਰੀਆਂ ਕਿਵੇਂ ਖਵਾਈਆਂ, ਤੇ ਸਭ ਕੁਝ ਇੰਨਾ ਲੰਬਾ ਚੌੜਾ ਲਿਖਤਾ। ਮੈਂ ਚਾਰ ਕੁ ਵਾਰੀ ਹੀਰ ਪੜ੍ਹੀ, ਤੁਸੀਂ ਘੰਟਿਆਂ ਬੱਧੀ ਪੜ੍ਹ ਸਕਦੇ ਹੋ। ਉਹਦੇ ਸ਼ਬਦ ਹੀ ਐਸੇ ਆ, ਤੇ ਕਿਤੇ ਮਿਠਾਸ, ਕਿਤੇ ਰੋਮਾਂਟਿਕ, ਤੇ ਕਿਤੇ ਜਵਾਨੀ ਦਾ ਜੋਸ਼, ਕਿਤੇ ਮੁਹੱਬਤ ਦੇ ਸ਼ਾਇਰ, ਉਹ ਸਭ ਕੁਝ ਆਉਂਦਾ ਉਹਦੇ ਵਿੱਚ। ਮਤਲਬ ਇਹ ਜਿਹੜੀ ਬੀਬੀ ਸੀ ਨਾ ਥਾਰ ਵਾਲੀ, ਹੁਣ ਵੱਡੇ ਵੱਡੇ ਆਈਪੀਐਸ ਅਫਸਰ, ਜੱਜ ਵੀ ਹੋ ਸਕਦੇ ਨੇ, ਲੀਡਰ ਵੀ ਹੋ ਸਕਦੇ ਨੇ ਵੱਡੇ ਵੱਡੇ, ਜਿਨ੍ਹਾਂ ਦੇ ਗੁੱਚੀ ਦਾ ਪਰਫਿਊਮ ਪਾਇਆ ਹੁੰਦਾ ਹੈ ਤੇ 40,000 ਦੀ ਜੈਕਟ ਪਾਈ ਹੁੰਦੀ ਹੈ, ਟੋਮੀ ਦੀ ਜੀਨ ਪਾਈ ਹੁੰਦੀ ਹੈ, ਤੇ ਲਿਬਰਟੀ ਦੀ ਰਕਾਬੀ ਪਾਈ ਹੁੰਦੀ ਹੈ, ਤੇ ਫਿਰ ਉਹ ਅਮੀਰ ਹੁੰਦੇ ਨੇ। ਤੇ ਉਹਨਾਂ ਦੇ ਨਾਲ ਇਹ ਥਾਰ ਵਾਲੀ ਬੀਬੀ ਦੇ ਕੌਫੀ ਦੇ ਕੱਪ ਸਾਂਝੇ ਹੁੰਦੇ ਰਹੇ ਆ। ਬੀਬੀ ਨੂੰ ਬਚਾਉਣਾ ਤਾਂ ਜ਼ਰੂਰੀ ਸੀ ਨਾ। ਹੁਣ ਕੁੱਲ ਮਿਲਾ ਕੇ ਇਹ ਕਹਿ ਲਓ ਵੀ ਗੋਂਗਲੂਆਂ ਤੋਂ ਮਿੱਟੀ ਕਿੱਦਾਂ ਝਾੜੀ ਜਾਂਦੀ ਹੈ। ਬੀਬੀ ਦੀ ਜ਼ਮਾਨਤ ਵੀ ਦੁਬਾਰਾ ਹੋਣੀ ਹੈ ਨਾ, ਫੇਰ ਹੀ ਹੋਊਗੀ। ਤੇ ਜੇ ਕਿਤੇ ਹਰਵੰਸ ਸਿੰਘ ਵਰਗੇ ਰਹਿ ਜਾਂਦੇ, ਕੱਚਾ ਚਿੱਠਾ ਹੋਰ ਖੁੱਲ੍ਹਣਾ ਸੀ। ਚਲੋ, ਇਹ ਪੁਲਿਸ ਦੀ ਪੁੱਛਗਿੱਛ ਹੈਗੀ ਆ ਜੀ, ਅਸੀਂ ਉਧਰ ਨਹੀਂ ਜਾਣਾ। ਮੈਂ ਤਾਂ ਬਹੁਤ ਵਾਰ ਕਹਿੰਦਾ ਵੀ ਜਿਹੜਾ ਕਸੂਰਵਾਰ ਪਾਇਆ ਜਾਂਦਾ ਹੈ, ਉਹਨੂੰ ਫੜ ਕੇ ਟੰਗ ਦਿਓ। ਜੇ ਗੰਦਗੀ ਸਾਫ਼ ਕਰਨੀ ਹੈ ਨਾ, ਤਾਂ ਗੰਦਗੀ ਪਾਉਣ ਵਾਲੇ ਫੜਨੇ ਵੀ ਜ਼ਰੂਰੀ ਨੇ, ਕੋਈ ਸ਼ੰਕਾ ਨਹੀਂ। ਪਰ ਚੇਤੇ ਰੱਖਿਓ, ਜਿਹੜੇ ਗੰਦਗੀ ਸਾਫ਼ ਕਰਨ ਵਾਲੇ ਨੇ, ਜੇ ਕਿਤੇ ਉਹ ਖਤਮ ਕਰਤੇ ਨਾ, ਪਛਤਾਓਗੇ। ਆਹ ਜਿਹੜੀਆਂ ਸਪਰੇਹਾਂ ਫਸਲਾਂ ਤੇ ਹੁੰਦੀਆਂ ਨੇ ਨਾ, ਇਹ ਜ਼ਿਆਦਾ ਉਹਨਾਂ ਕੀੜਿਆਂ ਨੂੰ ਮਾਰਦੀਆਂ ਨੇ ਜਿਹੜੇ ਕੀੜੇ ਫਸਲ ਲਈ ਕਹਿ ਲਈਏ ਲਾਹੇਵੰਦ ਹੁੰਦੇ ਆ। ਇਹ ਗੱਲ ਚੇਤੇ ਰੱਖਿਓ। ਪਹਿਲਾਂ ਕੁੱਕੜ ਹੁੰਦੇ ਸੀ ਤੇ ਮੱਝਾਂ ਦੇ ਚਿੱਚੜ ਹੁੰਦੇ ਸੀ, ਪਤਾ ਤੁਹਾਨੂੰ ਸਾਰਿਆਂ ਨੂੰ, ਮੈਨੂੰ ਦੱਸਣ ਦੀ ਲੋੜ ਨਹੀਂ। ਤੇ ਕੁੱਕੜ ਚਿੱਚੜਾਂ ਨੂੰ ਖਤਮ ਕਰਦੇ ਸੀ ਤੇ ਕੁੱਕੜਾਂ ਨੂੰ ਜਿਹੜੇ ਪਾਲਦੇ ਸੀ ਉਹ ਖਤਮ ਕਰਦੇ ਸੀ। ਤੇ ਇਹ ਗੱਲ ਉਲਝਣ ਤਾਣੀ ਵਿੱਚ ਪੈ ਜਾਣੀ ਹੈ, ਪਰ ਚੇਤੇ ਰੱਖਿਓ ਵੀ ਸੱਚ ਸੱਚ ਹੁੰਦਾ ਹੈ ਤੇ ਝੂਠ ਝੂਠ ਹੁੰਦਾ ਹੈ। ਝੂਠ ਨੂੰ ਛੁਪਾਉਣ ਵਾਸਤੇ ਹਜ਼ਾਰਾਂ ਝੂਠ ਬੋਲਣਾ ਪੈਂਦਾ ਹੈ, ਫਿਰ ਵੀ ਉਹ ਝੂਠ ਛੁਪਦਾ ਨਹੀਂ। ਚੋਰੀ ਦੇ ਪੁੱਤ ਕਦੇ ਗੱਭਰੂ ਨਹੀਂ ਹੁੰਦੇ, ਇਹ ਸਭ ਤੋਂ ਐਂਡ ਵੱਡੀ ਉਦਾਹਰਣ ਹੈ, ਇਹ ਗੱਲ ਚੇਤੇ ਰੱਖਿਓ। ਤੇ ਪਰ ਜਿਹੜੀ ਬੀਬੀ ਥਾਰ ਵਾਲੀ ਫੜੀ ਹੈ ਨਾ, ਉਹਨੇ ਚੰਦ ਹਲੇ ਹੋਰ ਵੀ ਚਾੜ੍ਹਨੇ ਨੇ, ਚੜ੍ਹਨਗੇ। ਤੇ ਚੰਦ ਚੜ੍ਹਦਿਆਂ ਚੜ੍ਹਦਿਆਂ ਕਈਆਂ ਨੇ ਪਤਾ ਨਹੀਂ ਕਿੱਥੋਂ ਤੱਕ ਚਲੇ ਜਾਣਾ ਹੈ। ਇਹ ਗੱਲਾਂ ਬੋਰ ਤਾਂ ਜ਼ਰੂਰ ਕਰਨਗੀਆਂ, ਪਰ ਜਿਨ੍ਹਾਂ ਦੇ ਖਾਨੇ ਵਿੱਚ ਪੈਣਗੀਆਂ ਨਾ, ਸ਼ਾਇਦ ਉਹਨਾਂ ਦੀ ਜ਼ਮੀਰ ਜਾਗ ਪਵੇ। ਮੈਂ ਜਦੋਂ ਵੀ ਗੱਲ ਕਰਦਾ ਹੁੰਦਾ, ਇਹ ਕਰਦਾ ਹੁੰਦਾ ਕਿ ਸੱਚ ਨੂੰ ਛੁਪਾਉਣ ਵਾਲਿਓ, ਇੱਕ ਦਿਨ ਤੁਹਾਨੂੰ ਸੱਚ ਨੇ ਛੁਪਾ ਦੇਣਾ। ਇਹ ਧਰਤੀ ਉਹ ਹੈ, ਇਹਨੇ ਬਹੁਤ ਵੱਡੇ ਵੱਡੇ ਜਿਹੜੇ ਆਲਮ, ਫਾਜ਼ਲ, ਵਿਦਵਾਨ ਪੈਦਾ ਕੀਤੇ ਨੇ। ਇੱਥੇ ਕੌਰਵਾਂ ਪਾਂਡਵਾਂ ਵਰਗੇ ਬਹੁਤ ਵੱਡੇ ਰਾਜੇ ਮਹਾਰਾਜੇ ਦਫਨ ਵੀ ਕੀਤੇ ਨੇ, ਪਰ ਨਾਂ ਉਹਨਾਂ ਦਾ ਰਹਿੰਦਾ ਹੈ ਜਿਹੜੇ ਕੁਝ ਇਹ ਧਰਤੀ ਲਈ, ਇਹ ਦੇਸ਼ ਲਈ ਕਰਕੇ ਜਾਂਦੇ ਨੇ।
ਡੀਐਸਪੀ ਹਰਵੰਸ ਸਿੰਘ ਸਸਪੈਂਡ ਕੀਤੇ ਗਏ। ਇਲਜ਼ਾਮ ਇਹ ਲੱਗੇ ਕਿ ਨਸ਼ਾ ਤਸਕਰਾਂ ਦੇ ਨਾਲ ਸਬੰਧ ਨੇ। ਜੇ ਹੱਥ ਪਾਇਆ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਿਓ। ਜੇ ਕਿਤੇ ਥਿਉਰੀ ਗਲਤ ਚਲੀ ਗਈ ਤਾਂ ਲਾਹਨਤਾਂ ਉਹਨਾਂ ਮਾਵਾਂ ਨੇ ਪਾਉਣੀਆਂ ਨੇ ਜਿਨ੍ਹਾਂ ਦੇ ਘਰ ਉਜੜੇ, ਜਿਨ੍ਹਾਂ ਦੇ ਪੁੱਤ ਸਿਵਿਆਂ ਦੇ ਵੱਲ ਤੁਰ ਗਏ। ਇਹ ਗੱਲ ਚੇਤੇ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।